ਜੇਕਰ ਤੁਸੀਂ ਵੀ ਬੈਂਕ ਦੇ ਵਿੱਚੋਂ ਪੈਸੇ ਕਢਾਉਣ ਜਾ ਰਹੇ ਹੋ ਤਾਂ ਆਪਣੀ ਅੱਖਾਂ ਔਰ ਕੰਨ ਖੋਲ੍ਹ ਕੇ ਇੱਧਰ ਉੱਧਰ ਦੇਖ ਲਿਓ, ਕਿਉਂਕਿ ਆਹ ਮਹਿਲਾ ਦੇ ਨਾਲ ਤਾਂ ਹੋ ਗਿਆ ਜੇ ਕਾਂਡ, ਹੁਣ ਪਾ ਰਹੀ ਰੋ ਰੋ ਕੇ ਵੈਣ। ਜੀ ਹਾਂ, ਇਹ ਪੰਜਾਬ ਦਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਮਹਿਲਾ ਵੱਲੋਂ ਬੈਂਕ ਦੇ ਵਿੱਚੋਂ ਤਿਰਾਨਵੇਂ ਹਜ਼ਾਰ ਰੁਪਇਆ ਕਢਵਾ ਕੇ ਆਪਦੇ ਘਰ ਵੱਲ ਨੂੰ ਜਾ ਰਹੀ ਸੀ, ਲੇਕਿਨ ਰਸਤੇ ਦੇ ਵਿੱਚ ਲੁਟੇਰੇ ਜੋ ਕਿ ਸੇਧ ਲਗਾ ਕੇ ਬੈਠੇ ਸੀ, ਉਸ ਦਾ ਇੰਤਜ਼ਾਰ ਕਰਦੇ ਪਏ ਸੀ, ਉਹਨਾਂ ਵੱਲੋਂ ਲੁੱਟ ਕਰਕੇ ਪੈਸੇ ਖੋਹ ਕੇ ਰਫੂ ਚੱਕਰ ਹੋ ਚੁੱਕੇ ਨੇ, ਜਿਸ ਤੋਂ ਬਾਅਦ ਪਰਿਵਾਰ ਦੇ ਵਿੱਚ ਮਾਹੌਲ ਜਿਹੜਾ ਬਹੁਤ ਗਮਗੀਨ ਹੋ ਗਿਆ, ਕਿਉਂਕਿ ਰੁਪਈਆ ਰੁਪਈਆ ਕਰਕੇ ਹਰੇਕ ਘਰ ਦੇ ਜੀਆਂ ਨੇ ਪੈਸੇ ਜਮ੍ਹਾਂ ਕੀਤੇ ਹੁੰਦੇ ਆ ਕਿ ਜੇ ਕੋਈ ਉਹਨੂੰ ਖੋਹ ਕੇ ਲੈ ਜਾਏਗਾ ਜਾਂ ਫਿਰ ਲੁੱਟ ਕੇ ਲੈ ਜਾਏਗਾ, ਤੁਸੀਂ ਆਪ ਹੀ ਸੋਚ ਲਓ ਉਸ ਪਰਿਵਾਰ ਦਾ ਕੀ ਹਾਲਾਤ ਹੋਣਗੇ। ਲੇਕਿਨ ਕਿਤੇ ਨਾ ਕਿਤੇ ਲੋਕਾਂ ਨੂੰ ਇਹਨਾਂ ਵੱਲੋਂ ਇੱਕ ਸੁਚੇਤ ਕੀਤਾ ਜਾ ਰਿਹਾ ਹੈਗਾ, ਕਿਹਾ ਜਾ ਰਿਹਾ ਹੈਗਾ ਕਿ ਅੱਜ ਕੱਲ੍ਹ ਜੇ ਤੁਹਾਡੇ ਆਸ-ਪਾਸ ਕਿਸੇ ਨੇ ਮੂੰਹ ਦੇ ਉੱਤੇ ਰੁਮਾਲ ਬੰਨ੍ਹਿਆ ਹੈ ਤਾਂ ਤੁਸੀਂ ਉਸ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਓ, ਕਿਤੇ ਇਹ ਨਾ ਹੋ ਜਾਵੇ ਕਿ ਤੁਹਾਡੇ ਇਸ ਛੋਟੀ ਜਿਹੀ ਅਣਗਹਿਲੀ ਕਰਕੇ ਉਹ ਨੌਜਵਾਨ ਤੁਹਾਨੂੰ ਲੁੱਟ ਕੇ ਲੈ ਜੇ ਹਥਿਆਰ ਦਿਖਾ ਕੇ, ਉਸ ਤੋਂ ਬਾਅਦ ਤੁਸੀਂ ਬਾਅਦ ਚੋਂ ਚੀਕ ਝਾੜਾ ਪਾਓਗੇ ਤਾਂ ਕੀ ਉਹਦਾ ਫਾਇਦਾ। ਇਸ ਤੋਂ ਪਹਿਲੋਂ ਘਰੋਂ ਨਿਕਲਣ ਤੋਂ ਨਾਲ ਹੀ ਆਪਣੀ ਅੱਖਾਂ ਔਰ ਕੰਨ ਖੋਲ੍ਹ ਕੇ ਰੱਖਿਆ ਕਰੋ, ਆਸੇ-ਪਾਸੇ ਧਿਆਨ ਪੂਰਾ ਰੱਖਿਆ ਕਰੋ ਤਾਂ ਕਿ ਤੁਸੀਂ ਇਹਨਾਂ ਲੁਟੇਰਿਆਂ ਦੇ ਅੜਿੱਕੇ ਨਾ ਆਇਓ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਸਤਰਕ ਰਹਿਣ ਦੀ ਲੋੜ ਹੈਗੀ ਹੈ, ਸਾਵਧਾਨ ਰਹਿਣ ਦੀ ਲੋੜ ਹੈਗੀ ਆ। ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਲੇਕਿਨ ਕਮੈਂਟ ਤਾਂ ਕਰ ਹੀ ਦਿਆ ਕਰੋ।
ਹਜ਼ਾਰ ਰੁਪਈਆ ਬੈਂਕ ਚੋਂ ਕਢਾਇਆ ਉਹਨਾਂ ਨੇ ਤੇ ਵੀਹ ਹਜ਼ਾਰ ਮਤਲਬ ਉਹਨਾਂ ਦੇ ਕੋਲੇ ਸੀ ਪਹਿਲਾਂ, ਨਾਲ ਉਹਨਾਂ ਦੇ ਸਿਸਟਰ ਆ ਬਰਨਾਲੇ ਤੋਂ। ਇੱਥੋਂ ਕਢਾ ਕੇ ਜਦੋਂ ਇੱਥੋਂ ਅ, ਆਟੋ ਤੇ ਬਹਿ ਗਏ ਆ ਤੇ ਚਲੇ ਗਏ ਆ ਸ਼ੇਰਾਂ ਵਾਲੇ ਚੌਂਕ ਵਾਲੀ ਸਾਈਡ ਨੂੰ, ਤੇ ਉੱਥੇ ਦੋ ਮੋਟਰਸਾਈਕਲ ਤੇ ਬੰਦੇ ਤਾਂ ਇੱਥੋਂ ਹੀ ਲੱਗ ਗਏ ਸੀਗੇ ਮਗਰ। ਉਹਨਾਂ ਨੂੰ ਪਤਾ ਨਹੀਂ ਲੱਗਾ ਇਸ ਚੀਜ਼ ਦਾ ਵੀ ਸਾਡੇ ਮਗਰ ਬੰਦੇ ਲੱਗੇ ਹੋਏ ਆ, ਤੇ ਆਟੋ ਦੇ ਵਿੱਚੋਂ ਮਤਲਬ ਬੈਗ ਖੋਹ ਕੇ ਉਹਨਾਂ ਤੋਂ ਜਿਹੜਾ ਪਰਸ ਸੀਗਾ ਉਹ ਲੈ ਕੇ ਤੇ ਫਿਰੋਜ਼ਪੁਰ ਰੋਡ ਵੱਲ ਨੂੰ ਫਰਾਰ ਹੋ ਗਏ ਆ। ਜੋ ਇਹ ਦਿਨੋਂ ਦਿਨ ਆਪਣੇ ਪੰਜਾਬ ਦੇ ਵਿੱਚ ਬਹੁਤ ਹੀ ਨਸ਼ੇ ਦਾ ਕਾਰਨ ਕਰਕੇ ਇਹ ਮਤਲਬ ਲੁੱਟਾਂ ਖੋਹਾਂ ਹੋ ਰਹੀਆਂ। ਸੋ ਪ੍ਰਸ਼ਾਸਨ ਨੂੰ ਇਹ ਤੇ ਮਤਲਬ ਕਿ ਨੱਥ ਪਾਉਣੀ ਚਾਹੀਦੀ ਆ।
ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਬੁਲਟ ਮੋਟਰਸਾਈਕਲ ਤੇ ਉਹਨਾਂ ਦੀ ਫੋਟੋ ਬਿਲਕੁਲ ਸਾਫ਼ ਆ। ਅਸੀਂ ਅੱਗੇ ਵੀ ਹੋਰ ਕੈਮਰੇ ਚੈੱਕ ਕਰ ਰਹੇ।